ਬੀਤੇ ਦਿਨੀਂ ਦਸੂਹਾ ਮਿਆਣੀ ਫਲਾਈਓਵਰ ਤੇ ਕਰੇਟਾ ਗੱਡੀ ਦੀ ਛੱਤ ਉੱਤੇ ਬੈਠ ਹੁੱਲੜਬਾਜ਼ੀ ਕਰਦੇ ਨੌਜਵਾਨਾਂ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਤੇ ਤੁਰੰਤ ਹਰਕਤ ਵਿੱਚ ਆਈ ਦਸੂਹਾ ਪੁਲਿਸ ਵੱਲੋਂ ਮਹਿਜ਼ ਚੰਦ ਘੰਟਿਆਂ ਵਿੱਚ ਹੀ ਹੁੱਲੜਬਾਜ਼ਾਂ ਖਿਲਾਫ ਕਾਰਵਾਈ ਕਰਦੇ ਹੋਏ ਗੱਡੀ ਨੂੰ ਹਿਮਾਚਲ ਤੋਂ ਆਪਣੇ ਕਬਜ਼ੇ ਵਿੱਚ ਲਿਆ ਗਿਆ। ਨੌਜਵਾਨਾਂ ਖਿਲਾਫ ਕਾਰਵਾਈ ਵਿੱਚ ਲੱਗੀ ਪੁਲਿਸ ਵੱਲੋਂ ਕਾਰ ਸਵਾਰ ਦੋ ਨੌਜਵਾਨਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਦਸੂਹਾ ਹਰਪ੍ਰੇਮ ਸਿੰਘ ਹੋਰਾਂ ਦੱਸਿਆ ਕਿ ਹੁੱਲੜਬਾਜ਼ੀ ਦੀ ਵੀਡੀਓ ਸਾਹਮਣੇ ਆਉਣ ਤੇ ਉਹਨਾਂ ਵੱਲੋਂ ਗੱਡੀ ਦਾ ਨੰਬਰ ਟਰੇਸ ਕਰਕੇ ਹਿਮਾਚਲ ਤੋਂ ਗੱਡੀ ਦਸੂਹਾ ਥਾਣੇ ਲਿਆ ਬੌਂਡ ਕੀਤੀ ਗਈ ਹੈ ਅਤੇ ਕਾਰ ਸਵਾਰਾਂ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਅਜਿਹੀ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਅਤੇ ਸ਼ਰਾਰਤੀ ਅਨਸਰਾਂ ਨੂੰ ਸਖਤ ਲਹਿਜੇ ਵਿੱਚ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਕਿਸੇ ਨੂੰ ਵੀ ਕਾਨੂੰਨ ਦੀ ਉਲੰਘਣਾ ਕਿਸੇ ਕੀਮਤ ਤੇ ਨਹੀਂ ਕਰਨ ਦਿੱਤੀ ਜਾਵੇਗੀ। ਮਹਿਜ਼ ਚੰਦ ਘੰਟਿਆਂ ਵਿੱਚ ਹੁੱਲੜਬਾਜ਼ਾਂ ਖਿਲਾਫ SHO Dasuya ਦੀ ਕਾਰਵਾਈ ਅਜਿਹੇ ਨੌਜਵਾਨਾਂ ਲਈ ਸਬਕ ਹੋਵੇਗੀ, ਜੋ ਕਾਨੂੰਨ ਨੂੰ ਛਿੱਕੇ ਟੰਗ ਮਹਿਜ਼ ਮਨ ਪਰਚਾਵੇ ਦੇ ਲਈ ਆਪਣੇ ਅਤੇ ਆਵਾਮ ਦੀ ਜਾਨ ਨੂੰ ਖਤਰੇ ਵਿੱਚ ਪਾਉਂਦੇ ਹਨ। News Charda Punjab ਲਈ ਧਰਮਚੰਦ ਮੁਕੇਰੀਆਂ।
ਇਹ ਜੀ ਮਿਤੀ 2 ਤਰੀਕ ਨੂੰ ਜਿਹੜੀ ਲੰਘੀ ਹੋਈ 2 ਤਰੀਕ ਹੈ, ਉਹਦੇ ਇੱਕ ਆਪਣੇ ਇੱਥੇ ਮਿਆਣੀ ਰੋਡ ਤੇ ਕਰੇਟਾ ਗੱਡੀ ਦੇ ਵਿੱਚ ਜਿਹੜੇ ਕੁਝ ਸ਼ਰਾਰਤੀ ਅਨਸਰ ਜਿਹੜੀ ਕਰੇਟਾ ਗੱਡੀ ਹੈ HP 97 8700, ਉਹ 'ਚ ਕੁਝ ਸਨਰੂਫ ਖੋਲ੍ਹ ਕੇ ਹੁੱਲੜਬਾਜ਼ੀ ਕਰਦੇ ਉਹ 'ਚ ਨਜ਼ਰ ਆਏ ਸੀ। ਜਿਸ ਸੰਬੰਧੀ ਮਤਲਬ ਸਾਨੂੰ ਪੁਲਿਸ ਨੇ ਆਪਣੇ ਐਕਸ਼ਨ ਵਿੱਚ ਆਉਂਦੇ ਹੋਏ ਗੱਡੀ ਜਿਹੜੀ ਹੈਗੀ ਹੈ ਉਹਨੂੰ ਇੰਪਾਊਂਡ ਕਰ ਲਈ ਹੈ, ਬੰਦ ਕਰ ਦਿੱਤੀ ਹੈਗੀ ਹੈ ਤੇ ਬਾਕੀ ਜਿਹੜੇ ਹੁੱਲੜਬਾਜ਼ ਹੈਗੇ ਆ ਉਹਨਾਂ ਨੂੰ ਵੀ ਉਹ 'ਚ ਦੋ ਬੰਦੇ ਰਾਉਂਡ ਅਪ ਕੀਤੇ ਹੈਗੇ ਆ। ਤੋ ਗੱਡੀ ਦਾ ਰਾਉਂਡ ਆਪਣੇ ਇਹਦੀ ਇੰਪਾਊਂਡ ਹੋ ਗਈ ਹੈ, ਬਾਕੀ ਜਿਹੜੇ ਹੁੱਲੜਬਾਜ਼ ਤੋਂ ਐਜ਼ ਪਰ ਲਾਅ ਅਸੀਂ ਕਾਰਵਾਈ ਅਮਲ 'ਚ ਲੈ ਕੇ ਆ ਰਹੇ ਹੈਗੇ। ਤੇ
ਸਰ, ਹੋਰ ਤੁਸੀਂ ਨੌਜਵਾਨਾਂ ਨੂੰ ਕੀ ਮੈਸੇਜ ਦਓਗੇ ਜਿਹੜੇ ਕਿ ਅੱਜਕੱਲ੍ਹ ਫੇਮ ਖੱਟਣ ਵਾਸਤੇ ਇੱਦਾਂ ਰੀਲ ਬਣਾ ਲੈਂਦੇ?
ਮੈਂ ਤਾਂ ਨੌਜਵਾਨਾਂ ਨੂੰ ਇਹੀ ਆਪਣੇ ਸੁਝਾਅ ਦੇਵਾਂਗਾ ਕਿ ਉਹ ਚੰਗੇ ਕਿੱਤਿਆਂ ਵੱਲ ਪੈਣ, ਆਪਣੀ ਐਜੂਕੇਸ਼ਨ ਤੇ ਧਿਆਨ ਦੇਣ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਤੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨ। ਇੱਦਾਂ ਦੀ ਜਿਹੜੀ ਹੁੱਲੜਬਾਜ਼ੀ ਆ, ਉਹਨਾਂ ਦਾ ਜਿਹੜਾ ਨਤੀਜਾ ਤੁਸੀਂ ਅੱਜ ਦੇਖ ਹੀ ਲਿਆ। ਹੁਣ ਗੱਡੀ ਵੀ ਬਾਉਂਡ ਹੋ ਗਈ, ਉਹਨਾਂ ਤੇ ਕਾਰਵਾਈ ਵੀ ਹੋਣੀ ਹੈ ਤੇ ਬਾਕੀ ਵੀ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਕੋਈ ਹੋਰ ਇੱਦਾਂ ਦੇ ਮੈਂ ਜਿਹੜੇ ਸ਼ਰਾਰਤੀ ਅਨਸਰ ਜਾਂ ਹੁੱਲੜਬਾਜ਼ ਆ, ਉਹਨਾਂ ਨੂੰ ਸਖਤ ਚੇਤਾਵਨੀ ਕਰਦਾ ਹਾਂ ਕਿ ਵੀ ਜੇ ਕੋਈ ਦਸੂਹੇ ਏਰੀਆ ਜਾਂ ਸਾਡੇ ਕਿਤੇ ਵੀ ਏਰੀਆ ਦੇ ਵਿੱਚ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਦੇ ਪਾਏ ਗਏ ਤਾਂ ਉਹਨਾਂ ਤੇ ਜਿੰਨੀ ਸਖਤੀ ਨਾਲ ਪੁਲਿਸ ਕਾਰਵਾਈ ਕਰ ਸਕਦੀ ਹੈ, ਉਹ ਅਮਲ 'ਚ ਲੈ ਕੇ ਆਵੇ।